ਦਿੱਲੀ ਵਿਧਾਨ ਸਭਾ ਚੋਣਾਂ ਜੋ ਹਾਲ ਹੀ ਵਿੱਚ ਹੋਈਆਂ ਨੇ, ਉੱਥੇ ਕਰੀਬ ਬਾਰਾਂ ਸਾਲਾਂ ਤੋਂ ਆਮ ਆਦਮੀ ਪਾਰਟੀ ਆਪ ਦਾ ਕਬਜ਼ਾ ਰਿਹਾ। ਉਸਨੇ ਜਿੱਥੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਵਜੋਂ ਦਿੱਲੀ ਦੀਆਂ ਚੋਣਾਂ ਜਿੱਤੀਆਂ ਅਤੇ ਜੋ ਕਾਂਗਰਸ ਨਾਲ ਥੋੜ੍ਹੇ ਚਿਰ ਉਹਦਾ ਅਲਾਇੰਸ ਰਿਹਾ, ਉਹ ਰਾਸ ਨਾ ਹੋਇਆ, ਤਾਂ ਦੋ ਹਜ਼ਾਰ ਪੰਦਰਾਂ ਅਤੇ ਦੋ ਹਜ਼ਾਰ ਵੀਹ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁੰਝਾ ਫੇਰ ਜਿੱਤ ਪ੍ਰਾਪਤ ਕੀਤੀ। ਇਹ ਹਾਲੀਆ ਜੋ ਚੋਣ ਹੋਈ ਆ, ਉਹਦੇ ਵਿੱਚ ਇਹ ਭਾਜਪਾ ਲਈ ਜਿੱਥੇ ਜਾਨਦਾਰ ਅਤੇ ਸ਼ਾਨਦਾਰ ਜਿੱਤ ਹੈਗੀ, ਉੱਥੇ ਆਮ ਆਦਮੀ ਪਾਰਟੀ ਲਈ ਇਹ ਕੋਈ ਛੋਟੀ ਮੋਟੀ ਹਾਰ ਨਹੀਂ ਹੈ, ਕਿਉਂਕਿ ਉਸਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜੋ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਸਾਬਕਾ ਕੈਬਨਿਟ ਮੰਤਰੀ ਸਤਿੰਦਰ ਜੈਨ ਜਿਹੇ ਅਨੇਕਾਂ ਹੀ ਦਿੱਗਜ ਉਹ ਕੇਜਰੀਵਾਲ ਦੇ ਨੇੜਲੇ ਇਹ ਚੋਣ ਹਾਰ ਗਏ ਨੇਗੇ। ਉੱਥੇ ਭਾਜਪਾ ਨੇ ਬਹੁਤ ਵੱਡੀ ਜਿੱਤ ਦਰਜ ਕੀਤੀ ਆ। ਜਿੱਥੇ ਦੋ ਹਜ਼ਾਰ ਪੰਦਰਾਂ ਅਤੇ ਦੋ ਹਜ਼ਾਰ ਵੀਹ ਦੀਆਂ ਚੋਣਾਂ ਤੋਂ ਲੋਕਾਂ ਨੂੰ ਜੋ ਆਮ ਆਦਮੀ ਪਾਰਟੀ 'ਤੇ ਆਸਾਂ ਸੀ, ਲੋਕਾਂ ਦੀਆਂ ਜੋ ਖਾਹਿਸ਼ਾਂ ਸੀ, ਉਹਨਾਂ ਦੇ ਉੱਤੇ ਇਹ ਆਮ ਆਦਮੀ ਪਾਰਟੀ ਪੂਰੀ ਨਹੀਂ ਉਤਰੀ, ਨਾਕਸ ਪ੍ਰਬੰਧ ਹੋਏ ਅਤੇ ਇਸ ਦੇ ਵੱਡੇ ਲੀਡਰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਸਨ, ਜਿਸ ਕਰਕੇ ਵੋਟਰਾਂ ਦਾ ਵੱਡਾ ਹਿੱਸਾ ਇਸ ਤੋਂ ਨਾਰਾਜ਼ ਚੱਲ ਰਿਹਾ ਸੀ। ਦੂਜੇ ਪਾਸੇ ਭਾਜਪਾ ਨੇ ਔਰਤਾਂ ਅਤੇ ਕੁਝ ਹੋਰ ਸਮੂਹਾਂ ਨੂੰ ਖੈਰਾਤਾਂ ਦਿੱਤੀਆਂ, ਜਿਹੜੀਆਂ ਕਿ ਜਿਸ ਤਰ੍ਹਾਂ ਆਮ ਆਦਮੀ ਦੀ ਨਕਲ ਕਰਕੇ ਉਸੇ ਦੇ ਹਥਿਆਰ ਨਾਲ ਉਸ ਨੂੰ ਹੀ ਪਸਤ ਕਰ ਦਿੱਤਾ। ਉਹਨਾਂ ਨੇ ਦਿੱਲੀ ਦੇ ਏਜੰਡਿਆਂ ਉੱਪਰ ਕੇਂਦਰਿਤ ਕਰਕੇ ਚੋਣ ਲੜੀ। ਫਿਰਕੂ ਭੜਕਾਉਣ ਵਾਲੇ ਜੋ ਜਨੂੰਨੀ ਮੁੱਦੇ ਸੀ, ਉਹਨਾਂ 'ਤੇ ਕੋਈ ਬਹੁਤਾ ਜ਼ੋਰ ਨਾ ਦਿੱਤਾ। ਇਹਦਾ ਕਰਕੇ ਦਿੱਲੀ ਦੇ ਸਾਰੇ ਵਰਗਾਂ ਨੇ ਭਾਜਪਾ ਦਾ ਸਾਥ ਦਿੱਤਾ। ਜਿੱਥੇ ਭਾਜਪਾ ਦੀ ਜਿੱਤ ਹੋਈ ਆ ਅਤੇ ਆਮ ਆਦਮੀ ਦੀ ਪਾਰਟੀ ਦੀ ਹਾਰ ਹੋਈ ਆ, ਇਸ ਸਥਿਤੀ ਦੇ ਵਿੱਚ ਵੀ ਆਮ ਆਦਮੀ ਦੀ ਹਾਰ ਨੂੰ ਉਹਦਾ ਅੰਤ ਨਾ ਸਮਝਿਆ ਜਾਵੇ, ਕਿਉਂਕਿ ਉਸਨੇ ਵੀ ਬਾਈ ਸੀਟਾਂ ਜਿੱਤੀਆਂ ਨੇ ਅਤੇ ਔਰ ਸਾਢੇ ਤਰਤਾਲੀ ਪਰਸੈਂਟ ਤੋਂ ਵੱਧ ਵੋਟਾਂ ਵੀ ਹਾਸਲ ਕੀਤੀਆਂ ਨੇ। ਭਾਜਪਾ ਨੇ ਮਹਿਜ ਤਿੰਨ ਪ੍ਰਤੀਸ਼ਤ ਵੋਟਾਂ ਵੱਧ ਲੈ ਕੇ ਇਹ ਜਿੱਤ ਦਰਜ ਕੀਤੀ ਹੈ। ਜੇ ਸਹੀ ਤਰੀਕੇ ਨਾਲ ਆਮ ਆਦਮੀ ਪਾਰਟੀ ਆਪਣੀ ਹਾਰ ਦਾ ਕਾਰਨਾਂ ਦਾ ਜਾਇਜ਼ਾ ਲੈ ਕੇ, ਉਹਨਾਂ ਤੋਂ ਸੇਧ ਲੈ ਕੇ ਨਵੀਂ ਦਿਸ਼ਾ ਤੈਅ ਕਰੂਗੀ, ਤਾਂ ਉਸ ਨੂੰ ਇਸ ਨੂੰ ਹਲਕੇ ਵਿੱਚ ਹੀ ਨਹੀਂ ਲੈਣਾ ਚਾਹੀਦਾ। ਅਤੇ ਕਾਂਗਰਸ ਨੂੰ ਜਿੱਥੇ ਕੋਈ ਇੱਕ ਵੀ ਸੀਟ ਨਹੀਂ ਮਿਲੀ ਹੈ, ਪਰ ਉਸ ਦੇ ਵੋਟ ਪ੍ਰਤੀਸ਼ਤ ਦੇ ਵਿੱਚ ਦੋ ਪ੍ਰਤੀਸ਼ਤ ਦਾ ਵਾਧਾ ਹੋਇਆ। ਦਿੱਲੀ ਦੇ ਚੁਣਾਵੀ ਫਤਵੇ ਨੂੰ ਜਿੱਥੇ ਆਪ ਦੀਆਂ ਕੌਮੀ ਖਾਹਿਸ਼ਾਂ ਲਈ ਵੱਡਾ ਝਟਕਾ ਕਿਹਾ ਜਾ ਸਕਦਾ ਹੈ, ਉੱਥੇ ਪੰਜਾਬ ਵਿੱਚ ਵੀ ਇਸ ਦੀ ਸਰਕਾਰ ਲਈ ਸੰਕਟ ਖੜ੍ਹਾ ਹੋ ਸਕਦਾ ਹੈ। ਭਾਜਪਾ ਦੇ ਆਗੂਆਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਸਾਡਾ ਸਾਰਾ ਧਿਆਨ ਪੰਜਾਬ 'ਤੇ ਹੋਊਗਾ, ਪਰ ਦੋ ਹਜ਼ਾਰ ਸਤਾਈ ਦਾ ਸਮਾਂ ਅਜੇ ਦੂਰ ਆ। ਸੂਬੇ ਦੀ ਸਿਆਸਤ ਦੇ ਵਿੱਚ ਕੀ ਉਤਰਾਅ ਚੜ੍ਹਾਅ ਆਉਂਦੇ ਆ, ਇਹ ਤਾਂ ਆਉਣ ਵਾਲੇ ਸਮਾਂ ਹੀ ਦੱਸੂਗਾ। ਧੰਨਵਾਦ।